ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਅੱਜ ਇੱਕ ਵੱਡੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਅੱਜ ਫਿਕਰ ਹੈ ਪਾਣੀ ਕਿੱਥੇ-ਕਿੱਥੇ ਮਾਰ ਕਰ ਰਿਹਾ ਹੈ, ਉਸ ਤੋਂ ਬਚਿਆ ਕਿਵੇਂ ਜਾਵੇ, ਜਾਨ ਮਾਲ ਨੂੰ ਬਚਾਇਆ ਕਿਵੇਂ ਜਾਵੇ, ਰਾਹਤ ਕਿਵੇਂ ਪਹੁੰਚਾਈ ਜਾਵੇ, ਜਿੱਥੇ ਜਿੱਥੇ ਜੋ ਜੋ ਚਾਹੀਦਾ ਹੈ, ਰੋਟੀ, ਪੀਣ ਵਾਲਾ ਪਾਣੀ, ਦਵਾਈਆਂ, ਤਰਪਾਲਾਂ, ਉਹ ਕਿਵੇਂ ਪਹੁੰਚਦਾ ਕੀਤਾ ਜਾਵੇ। ਪਰ ਅਸਲੀ ਲੜਾਈ ਤਾਂ ਪਾਣੀ ਉਤਰਨ ਤੋਂ ਬਾਅਦ ਸ਼ੁਰੂ ਹੋਣੀ ਹੈ, ਜਦੋਂ ਜ਼ਿੰਦਗੀ ਇੱਕ ਵਾਰ ਫੇਰ ਲੀਹ ਤੇ ਚੜ੍ਹੇਗੀ। ਉਦੋਂ ਜੋ ਜੀਅ ਬਚ ਗਏ ਹੋਣਗੇ, ਉਹ ਆਪਣਾ ਆਪਣਾ ਨੁਕਸਾਨ ਕਿੰਨਾ ਕਿੰਨਾ ਹੋਇਆ ਉਸ ਦਾ ਅੰਦਾਜ਼ਾ ਲਗਾਉਣਗੇ ਤੇ ਫੇਰ ਇਸ ਨੁਕਸਾਨ ਦੀ ਭਰਪਾਈ ਕਿਵੇਂ ਹੋਵੇਗੀ ਉਸ ਬਾਰੇ ਸੋਚਿਆ ਜਾਵੇਗਾ। ਸਰਕਾਰਾਂ ਦਾ ਮੂੰਹ ਦੇਖਿਆ ਜਾਵੇਗਾ ਕਿ ਕੀ ਸਰਕਾਰ ਮੁਆਵਜ਼ਾ ਦੇਵੇਗੀ, ਇਸ ਤੇ ਚਰਚਾ ਹੋਵੇਗੀ। ਹੁਣ ਤੱਕ ਸਰਕਾਰ ਦਾ ਟਰੈਕ ਰਿਕਾਰਡ ਬਹੁਤਾ ਵਧੀਆ ਨਹੀਂ ਰਿਹਾ ਹੈ। ਜਦੋਂ ਵੀ ਕੋਈ ਮੁਸੀਬਤ ਆਈ ਹੈ, ਮੁਆਵਜ਼ੇ ਦੇ ਨਾਮ ਤੇ ਕੁਝ ਜ਼ਿਆਦਾ ਲੋਕਾਂ ਦੇ ਪੱਲੇ ਨਹੀਂ ਪਿਆ ਹੈ। ਵਾਰ-ਵਾਰ ਪੰਜਾਬ ਦੀ ਮਾੜੀ ਵਿੱਤੀ ਹਾਲਾਤਾਂ ਦੀ ਵੀ ਚਰਚਾ ਹੁੰਦੀ ਹੈ। ਕੇਂਦਰ ਤੇ ਸੂਬੇ ਦੇ ਰਿਸ਼ਤਿਆਂ ਬਾਰੇ ਵੀ ਚਰਚਾ ਹੁੰਦੀ ਹੈ ਕਿ ਬਹੁਤੇ ਸੁਖਾਵੇਂ ਰਿਸ਼ਤੇ ਨਹੀਂ ਹਨ। ਹੁਣ ਵੀ ਕਈ ਹਲਕਿਆਂ ਦੇ ਵਿੱਚ ਕੇਂਦਰ ਸਰਕਾਰ ਤੋਂ ਕੋਈ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ ਹੈ, ਇਹ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਵਿੱਤੀ ਸਹਾਇਤਾ ਦੀ ਮੰਗ ਵੀ ਕਰ ਚੁੱਕੇ ਨੇ। ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਚਿੱਠੀ ਪ੍ਰਧਾਨ ਮੰਤਰੀ ਨੂੰ ਲਿਖੀ ਹੈ, ਪਰ ਇਸ ਚਿੱਠੀ ਦੇ ਵਿੱਚ ਮੰਗ ਕੀ ਕੀਤੀ ਗਈ ਹੈ, ਕਿਹਾ ਕੀ ਗਿਆ ਹੈ, ਇਹ ਮਦਦ ਦੀ ਮੰਗ ਹੈ ਜਾਂ ਫਿਰ ਸਾਡੇ ਬਕਾਏ ਜਾਰੀ ਕਰੋ, ਇਹ ਮੰਗ ਕੀਤੀ ਗਈ ਹੈ। ਚਿੱਠੀ ਦੀ ਬਣਤਰ, ਲਫ਼ਜ਼ ਕੀ ਕਹਿੰਦੇ ਹਨ, ਇਸ ਦਾ ਅਰਥ ਕੀ ਨਿਕਲਦਾ ਹੈ, ਇਹ ਸਮਝਣਾ ਬੇਹੱਦ ਜ਼ਰੂਰੀ ਹੈ। ਜੋ ਚਿੱਠੀ ਮੁੱਖ ਮੰਤਰੀ ਨੇ ਲਿਖੀ ਹੈ, ਉਸ ਵਿੱਚ ਦਹਾਕੇ ਦੇ ਵਿੱਚ ਸਭ ਤੋਂ ਮਾੜੇ ਹੜ੍ਹਾਂ ਨੇ ਪੰਜਾਬ ਦੇ ਕੀ ਹਾਲਾਤ ਕਰ ਦਿੱਤੇ ਨੇ, ਇਸ ਦਾ ਜ਼ਿਕਰ ਕੀਤਾ ਗਿਆ ਹੈ ਤੇ ਮੰਗ ਕੀਤੀ ਗਈ ਹੈ ਕਿ ਜੋ ਜੋ ਸੂਬੇ ਦੇ ਫੰਡ ਕੇਂਦਰ ਦੇ ਕੋਲ ਰੁਕੇ ਹੋਏ ਹਨ, ਸੱਠ ਹਜ਼ਾਰ ਕਰੋੜ ਦੇ ਫੰਡ ਉਹ ਜਲਦੀ ਜਾਰੀ ਕੀਤੇ ਜਾਣ। ਨਾਲ ਹੀ ਨਿਯਮਾਂ ਦੇ ਵਿੱਚ ਬਦਲਾਅ ਕਰਨ ਦੀ ਮੰਗ ਵੀ ਕੀਤੀ ਗਈ ਹੈ ਤਾਂ ਕਿ ਜਿਹੜਾ State Disaster Response Fund S D R F, ਉਹਦੇ ਵਿੱਚ ਜੋ ਪੈਸਾ ਪਿਆ ਹੈ ਉਸ ਵਿੱਚੋਂ ਵਾਜਿਬ ਮੁਆਵਜ਼ਾ ਵੀ ਦਿੱਤਾ ਜਾ ਸਕੇ। ਇਸ ਕਰਕੇ ਨਿਯਮਾਂ ਦੇ ਵਿੱਚ ਬਦਲਾਅ ਕਰਨ ਦੀ ਲੋੜ ਹੈ, ਇਹ ਵੀ ਲਿਖਿਆ ਗਿਆ। ਮੁੱਖ ਮੰਤਰੀ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਪੀੜਤ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦੇਣਾ ਚਾਹੁੰਦੀ ਹੈ। ਚਿੱਠੀ ਵਿੱਚ ਇਸ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਹਜ਼ਾਰ ਤੋਂ ਵੱਧ ਪਿੰਡ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ, ਲੱਖਾਂ ਲੋਕਾਂ ਦਾ ਹੜ੍ਹਾਂ ਦੇ ਪਾਣੀਆਂ ਨੇ ਨੁਕਸਾਨ ਕੀਤਾ ਹੈ। ਡੈਮਾਂ ਦੇ ਵਿੱਚੋਂ ਪਾਣੀ ਛੱਡਣ ਦੇ ਨਾਲ ਸੱਤ ਜ਼ਿਲ੍ਹੇ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਏ ਹਨ।
ਉਹ ਜ਼ਿਲ੍ਹੇ ਹਨ ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ ਤੇ ਹੁਸ਼ਿਆਰਪੁਰ। ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਤਿੰਨ ਲੱਖ ਏਕੜ ਤੋਂ ਵੱਧ ਫਸਲ ਡੁੱਬ ਚੁੱਕੀ ਹੈ, ਉਸ ਨੂੰ ਹੁਣ ਬਚਾਇਆ ਨਹੀਂ ਜਾ ਸਕਦਾ। ਮਵੇਸ਼ੀ ਡੰਗਰ ਵੱਛਾ ਵੀ ਹੜ੍ਹਾਂ ਦੇ ਪਾਣੀ ਦੇ ਨਾਲ ਨੁਕਸਾਨਿਆ ਗਿਆ ਹੈ, ਇਸ ਦਾ ਵੀ ਜ਼ਿਕਰ ਕੀਤਾ ਗਿਆ ਹੈ। ਤੇ ਕਈ ਪਿੰਡਾਂ ਦੇ ਪਰਿਵਾਰ ਇਹਨਾਂ ਤੋਂ ਹੀ ਆਪਣਾ ਗੁਜ਼ਾਰਾ ਕਰਦੇ ਸੀ, ਦੁੱਧ ਪਾ ਕੇ ਡੈਰੀ ਦੇ ਜਾਂ ਜਾਨਵਰਾਂ ਨਾਲ ਜੁੜੇ ਹੋਏ ਧੰਦੇ ਦੇ ਨਾਲ ਹੀ ਉਹ ਆਪਣਾ ਰੁਜ਼ਗਾਰ ਚਲਾਉਂਦੇ ਸੀ, ਉਹਨਾਂ ਦਾ ਰੁਜ਼ਗਾਰ ਵੀ ਖੁੱਸ ਗਿਆ ਹੈ, ਇਸ ਦਾ ਜ਼ਿਕਰ ਵੀ ਚਿੱਠੀ ਦੇ ਵਿੱਚ ਕੀਤਾ ਗਿਆ ਹੈ। ਪਰ ਇਹ ਸਾਰੇ ਨੁਕਸਾਨ ਦਾ ਮੁਲਾਂਕਣ ਕਰਕੇ ਕੋਈ ਵੀ ਸਹਾਇਤਾ, ਵਿੱਤੀ ਸਹਾਇਤਾ ਜਾਂ ਮਦਦ ਦੀ ਮੰਗ ਨਹੀਂ ਕੀਤੀ ਗਈ ਹੈ, ਬਲਕਿ ਇਹ ਮੰਗ ਕੀਤੀ ਗਈ ਹੈ ਕਿ ਸਾਡਾ ਰੋਕਿਆ ਹੋਇਆ ਪੈਸਾ ਜਾਰੀ ਕਰੋ। ਇਸ ਤਰੀਕੇ ਦੇ ਨਾਲ ਇਹ ਚਿੱਠੀ ਦੀ ਬਣਤਰ ਹੈ। ਹੁਣ ਜਿਹੜਾ ਸੱਠ ਹਜ਼ਾਰ ਕਰੋੜ ਦੀ ਰਕਮ ਬਣਾਈ ਗਈ ਹੈ ਜਾਂ ਗਿਣਾਈ ਗਈ ਹੈ, ਉੱਥੇ ਕਿਵੇਂ ਪਹੁੰਚੇ, ਉਸ ਦੇ ਵਿੱਚ ਕਿਹੜੇ-ਕਿਹੜੇ ਕੰਪੋਨੈਂਟ ਨੇ? ਇੱਕ ਤਾਂ ਇਹ ਕਿਹਾ ਗਿਆ ਹੈ ਕਿ ਜਦੋਂ ਜੀਐਸਟੀ ਲਾਗੂ ਕੀਤੀ ਗਈ ਸੀ ਤਾਂ ਸੂਬੇ ਦੇ ਮਾਲੀਏ ਤੇ ਇਸ ਦਾ ਬਹੁਤ ਬੁਰਾ ਅਸਰ ਪਿਆ ਸੀ। ਪਹਿਲਾਂ ਵੈਟ ਤੋਂ ਜੋ ਪੈਸਾ ਇਕੱਠਾ ਹੁੰਦਾ ਸੀ, ਜੀਐਸਟੀ ਲੱਗਣ ਤੋਂ ਬਾਅਦ ਉਹ ਬਹੁਤ ਘਟ ਗਿਆ ਹੈ, ਉਸ ਦੇ ਵਿੱਚ ਕਾਫੀ ਕਮੀ ਆਈ ਹੈ। ਉਣੰਜਾ ਹਜ਼ਾਰ ਸੱਤ ਸੌ ਸਤਾਈ ਕਰੋੜ ਦਾ ਪੰਜਾਬ ਨੂੰ ਜੀਐਸਟੀ ਦੇ ਲੱਗਣ ਕਰਕੇ ਘਾਟਾ ਪਿਆ ਹੈ ਔਰ ਇਸ ਘਾਟੇ ਦੀ ਕੇਂਦਰ ਸਰਕਾਰ ਵੱਲੋਂ ਕਦੇ ਵੀ ਭਰਪਾਈ ਨਹੀਂ ਕੀਤੀ ਗਈ, ਇਹ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ। ਹੁਣ ਕੇਂਦਰ ਸਰਕਾਰ ਉਸ ਦੀ ਭਰਪਾਈ ਕਰੇ, ਇਹ ਮੰਗ ਕੀਤੀ ਗਈ ਹੈ। ਮੁੱਖ ਮੰਤਰੀ ਨੇ ਇੱਕ ਵਾਰ ਫੇਰ ਰੂਰਲ ਡਿਵੈਲਪਮੈਂਟ ਫੰਡ ਅਤੇ ਮਾਰਕੀਟ ਡਿਵੈਲਪਮੈਂਟ ਫੰਡ ਆਰਡੀਐਫ ਤੇ ਐਮਡੀਐਫ, ਇਸ ਦਾ ਵੀ ਜ਼ਿਕਰ ਕੀਤਾ ਹੈ। ਕਈ ਸਾਲਾਂ ਤੋਂ ਇਹ ਪੈਸਾ ਰੋਕਿਆ ਹੋਇਆ ਹੈ ਤੇ ਹੁਣ ਇਹ ਰਕਮ ਇਕੱਠੀ ਹੋ ਕੇ ਵੱਧ ਕੇ ਅੱਠ ਹਜ਼ਾਰ ਕਰੋੜ ਤੇ ਪਹੁੰਚ ਗਈ ਹੈ, ਇਸ ਦਾ ਜ਼ਿਕਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਕੇਂਦਰ ਨੇ ਪੰਜਾਬ ਦੇ ਅੱਠ ਸੌ ਅਠਾਈ ਕਰੋੜ ਰੁਪਏ ਦੇ ਪ੍ਰੋਜੈਕਟ ਵੀ ਸਕ੍ਰੈਪ ਕਰ ਦਿੱਤੇ ਨੇ, ਰੱਦ ਕਰ ਦਿੱਤੇ ਨੇ, ਇਹ ਵੀ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ। ਸੋ ਇਹ ਸਾਰੀਆਂ ਰਕਮਾਂ ਨੂੰ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਸੱਠ ਹਜ਼ਾਰ ਕਰੋੜ ਤੇ ਅਸੀਂ ਪਹੁੰਚ ਜਾਂਦੇ ਹਾਂ। ਜੀਐਸਟੀ ਤੋਂ ਘਾਟਾ ਹੋਇਆ ਹੈ, ਆਰਡੀਐਫ ਦੇ ਫੰਡ ਰੋਕੇ ਨੇ, ਅੱਠ ਸੌ ਅਠਾਈ ਕਰੋੜ ਦੇ ਪ੍ਰੋਜੈਕਟ ਜਿਹੜੇ ਸਕ੍ਰੈਪ ਕੀਤੇ ਨੇ, ਉਹਨੂੰ ਕੁੱਲ ਮਿਲਾ ਕੇ ਸੱਠ ਹਜ਼ਾਰ ਕਰੋੜ ਕੇਂਦਰ ਨੇ ਰੋਕਿਆ ਹੈ, ਉਸ ਨੂੰ ਜਾਰੀ ਕਰਨ ਦੀ ਮੰਗ ਮੁੱਖ ਮੰਤਰੀ ਵੱਲੋਂ ਕੀਤੀ ਗਈ ਹੈ। ਇਸ ਤੋਂ ਇਲਾਵਾ ਭਗਵੰਤ ਮਾਨ ਨੇ ਜੋ ਚਿੱਠੀ ਲਿਖੀ ਹੈ, ਉਸ ਦੇ ਵਿੱਚ ਜਿਹੜਾ ਡਿਜ਼ਾਸਟਰ ਰਿਸਪਾਂਸ ਫੰਡ ਨੇ ਸਟੇਟ ਦੇ ਐਸਡੀਆਰਐਫ, ਉਸ ਦੀ ਗੱਲ ਕੀਤੀ ਹੈ। ਉਸ 'ਚ ਕਿਹਾ ਗਿਆ ਹੈ ਕਿ ਸਾਡੇ ਕੋਲ ਉਸ ਦੇ ਵਿੱਚ ਫੰਡ ਕਾਫੀ ਪਏ ਨੇ, ਪਰ ਜੋ ਨਿਯਮ ਗ੍ਰਹਿ ਮੰਤਰਾਲੇ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜੋ ਮੁਆਵਜ਼ੇ ਦੀ ਰਕਮ ਉਹਨਾਂ ਦੇ ਮੁਤਾਬਕ ਜੋ ਤੈਅ ਹੁੰਦੀ ਹੈ, ਉਹ ਕਿਸਾਨਾਂ ਦਾ ਜੋ ਅਸਲ ਦੇ ਵਿੱਚ ਨੁਕਸਾਨ ਹੋਇਆ ਹੁੰਦਾ ਹੈ ਉਸ ਦੀ ਭਰਪਾਈ ਕਰਨ ਦੇ ਲਈ ਕਾਫੀ ਨਹੀਂ ਹੁੰਦੀ, ਕਾਫੀ ਘੱਟ ਰਹਿ ਜਾਂਦੀ। ਜੋ ਅੱਜ ਦੇ ਸਮੇਂ ਦੇ ਵਿੱਚ ਅਸਲੀਅਤ ਵਿੱਚ ਜ਼ਮੀਨੀ ਪੱਧਰ ਤੇ ਨੁਕਸਾਨ ਹੋਇਆ ਹੁੰਦਾ ਹੈ, ਇਹ ਨਿਯਮ ਉਸ ਨੁਕਸਾਨ ਦੀ ਸੱਚਾਈ ਦੇ ਨਾਲ ਮੇਲ ਨਹੀਂ ਖਾਂਦੇ, ਇਹ ਮੁੱਖ ਮੰਤਰੀ ਵੱਲੋਂ ਜ਼ਿਕਰ ਕੀਤਾ ਗਿਆ ਹੈ। ਮਿਸਾਲ ਦੇ ਤੌਰ ਤੇ ਫਸਲ ਦੀ ਬਰਬਾਦੀ ਤੇ ਜੋ ਕੰਪਨਸੇਸ਼ਨ ਦੇਣ ਦੇ ਨਿਯਮ ਹਨ, ਇਨਪੁਟ ਸਬਸਿਡੀ ਉਹਨੂੰ ਕਿਹਾ ਜਾਂਦਾ ਹੈ, ਉਹ ਨਿਯਮ ਕੀ ਕਹਿੰਦੇ ਨੇ? ਉਹਨਾਂ ਨਿਯਮਾਂ ਦੇ ਮੁਤਾਬਿਕ ਜੇ ਨੁਕਸਾਨ ਤੇਤੀ ਫੀਸਦੀ ਜਾਂ ਉਸ ਤੋਂ ਜ਼ਿਆਦਾ ਹੋਇਆ ਹੋਵੇ ਤਾਂ ਫਿਰ ਇੱਕ ਹੈਕਟੇਅਰ ਦਾ ਸਤਾਰਾਂ ਹਜ਼ਾਰ ਰੁਪਏ ਮੁਆਵਜ਼ਾ ਕਿਸਾਨ ਨੂੰ ਦੇਣਾ ਚਾਹੀਦਾ ਹੈ। ਇਹ ਹਦਾਇਤਾਂ ਨੇ, ਇਹ ਨਿਯਮ ਨੇ। ਹੁਣ ਜੇ ਇਹਨੂੰ ਤੁਸੀਂ ਏਕੜਾਂ ਦੇ ਵਿੱਚ ਕਨਵਰਟ ਕਰੋ, ਬਦਲੋ, ਤਾਂ ਇੱਕ ਏਕੜ ਦਾ ਅਠਾਹਠ ਸੌ ਰੁਪਇਆ ਬਣਦਾ ਹੈ। ਛੇ ਹਜ਼ਾਰ ਅੱਠ ਸੌ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਸਰਕਾਰ ਵੱਲੋਂ ਮਿਲਣਾ ਚਾਹੀਦਾ ਹੈ, ਇਹ ਨਿਯਮ ਕਹਿੰਦੇ ਨੇ। ਇੰਨਾ ਪੈਸਾ ਦੇਣਾ ਜਾਂ ਇੰਨਾ ਘੱਟ ਪੈਸਾ ਦੇਣਾ, ਇੰਨਾ ਘੱਟ ਮੁਆਵਜ਼ਾ ਦੇਣਾ ਕਿਸਾਨਾਂ ਦੇ ਨਾਲ ਇੱਕ ਭੱਦਾ ਮਜ਼ਾਕ ਹੋਵੇਗਾ। ਇਸੇ ਲਈ ਹੀ ਸੂਬਾ ਸਰਕਾਰ ਆਪਣੇ ਪੱਲਿਓਂ ਅੱਠ ਹਜ਼ਾਰ ਦੋ ਸੌ ਰੁਪਏ ਪ੍ਰਤੀ ਏਕੜ ਯੋਗਦਾਨ ਪਾਉਂਦੀ ਹੈ ਤੇ ਕੁੱਲ ਮਿਲਾ ਕੇ ਅਠਾਹਠ ਸੌ ਰੁਪਏ ਕੇਂਦਰ ਸਰਕਾਰ ਦੇ ਜੋ ਨਿਯਮ ਕਹਿੰਦੇ ਨੇ ਤੇ ਬਿਆਸੀ ਸੌ ਰੁਪਏ ਸੂਬਾ ਸਰਕਾਰ ਆਪਣੇ ਪੱਲਿਓਂ ਪਾਉਂਦੀ ਹੈ, ਤਾਂ ਜਾ ਕੇ ਜਿਹੜਾ ਮੁਆਵਜ਼ਾ, ਕੁੱਲ ਮੁਆਵਜ਼ਾ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮਿਲਦਾ ਹੈ, ਉੱਥੇ ਪਹੁੰਚਿਆ ਜਾਂਦਾ ਹੈ। ਉਹ ਰਕਮ ਵੀ ਨਿਯਮਾਂ ਤੋਂ ਜ਼ਿਆਦਾ ਦਿੱਤੀ ਜਾਂਦੀ ਹੈ, ਇਹ ਭਗਵੰਤ ਮਾਨ ਦਾ ਕਹਿਣਾ ਹੈ। ਪਰ ਹੁਣ ਕਿਉਂਕਿ ਜਿਹੜੀ ਫਸਲ ਸੀ ਉਹ ਬਿਲਕੁਲ ਪੱਕਣ ਦੇ ਕੰਢੇ ਪਹੁੰਚੀ ਹੋਈ ਸੀ, ਇੱਕ ਮਹੀਨੇ ਦੇ ਵਿੱਚ ਉਹਨੇ ਮੰਡੀਆਂ ਦੇ ਵਿੱਚ ਆ ਜਾਣਾ ਸੀ, ਇਸ ਤਰ੍ਹਾਂ ਦਾ ਸਮਾਂ ਹੈ, ਤਾਂ ਮੁਆਵਜ਼ਾ ਜਿਹੜਾ ਹੈ ਉਹ ਹੋਰ ਜ਼ਿਆਦਾ ਦੇਣਾ ਚਾਹੀਦਾ ਹੈ। ਇਸ ਕਰਕੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦੇ ਨੇ, ਪਰ ਉਹ ਨਿਯਮਾਂ ਕਰਕੇ ਪੋਸੀਬਲ ਨਹੀਂ ਹੈ। ਇਸੇ ਕਰਕੇ ਉਹ ਨਿਯਮ ਜਿਹੜੇ ਨੇ ਉਹ ਬਦਲੇ ਜਾਣੇ ਚਾਹੀਦੇ ਨੇ, ਇਹ ਉਸ ਚਿੱਠੀ ਵਿੱਚ ਲਿਖਿਆ ਹੋਇਆ। ਹੁਣ ਚਿੱਠੀ ਦੇ ਵਿੱਚ ਕੀ ਕੀ ਲਿਖਿਆ ਗਿਆ ਹੈ ਇਹ ਤਾਂ ਤੁਸੀਂ ਸੁਣ ਲਿਆ ਹੋਵੇਗਾ, ਲੇਕਿਨ ਇਸ ਦੇ ਅਰਥ ਕੀ ਨਿਕਲਦੇ? ਕੀ ਅਜਿਹੇ ਸਮੇਂ ਜਦੋਂ ਪੰਜਾਬ ਦੇ ਵਿੱਚ ਇੰਨੀ ਵੱਡੀ ਪੱਧਰ ਤੇ ਮਾਰ ਪੈ ਰਹੀ ਹੈ, ਨੁਕਸਾਨ ਹੋਇਆ ਹੈ, ਕੱਲੀਆਂ ਫਸਲਾਂ ਦਾ ਹੀ ਨਹੀਂ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਘਰਾਂ ਦਾ ਸਮਾਨ ਜਿਹੜਾ ਹੈ ਉਹ ਸਾਰਾ ਨਸ਼ਟ ਹੋ ਚੁੱਕਿਆ ਹੈ, ਕਈਆਂ ਦੀ ਤਾਂ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ ਉਹ ਹੜ੍ਹਾਂ ਦੇ ਵਿੱਚ ਰੁੜ ਗਈ ਹੈ, ਉਸ ਸਮੇਂ ਤੁਸੀਂ ਮਦਦ ਨਹੀਂ ਮੰਗ ਰਹੇ, ਇਸ ਦੇ ਵਿੱਚ ਕਿੰਨੀ ਕੁ ਸਿਆਣਪ ਹੈ? ਕੀ ਇਸ ਸਮੇਂ ਤੁਸੀਂ ਆਪਣੇ ਪੁਰਾਣੇ ਹੱਕ ਜਿਹੜੇ ਕਹਿ ਰਹੇ ਹੋ ਉਹਨਾਂ ਦੀ ਮੰਗ ਕਰਕੇ ਇੱਕ ਅਜਿਹਾ ਮੌਕਾ ਨਹੀਂ ਖੋ ਰਹੇ ਜਿਹਦੇ ਵਿੱਚ ਕੇਂਦਰ ਤੋਂ ਵਿੱਤੀ ਸਹਾਇਤਾ ਲਈ ਜਾ ਸਕਦੀ ਸੀ, ਵਿੱਤੀ ਸਹਾਇਤਾ ਮੰਗੀ ਜਾ ਸਕਦੀ ਸੀ, ਜਿਸ ਨੂੰ ਕੰਪਨਸੇਟ ਕਰਨ ਦੇ ਲਈ ਵਰਤਿਆ ਜਾ ਸਕਦਾ ਸੀ, ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਸੀ, ਲੋਕਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਸੀ। ਹੁਣ ਜਦੋਂ ਤੁਸੀਂ ਇਹਨਾਂ ਨੂੰ ਹੱਕਾਂ ਦੀ ਗੱਲ ਕਰਦੇ ਹੋ, ਸਾਡੇ ਹੱਕ ਦਿਓ, ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਤਾਂ ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੋਵੇਗਾ ਕਿ ਕੀ ਕਿਸੇ ਹੋਰ ਸੂਬੇ ਨੂੰ ਜੀਐਸਟੀ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਸੀ ਉਸ ਦੇ ਪੈਸੇ ਦੇ ਦਿੱਤੇ ਗਏ ਨੇ? ਜਿਸ ਤਰੀਕੇ ਨਾਲ ਇਹ ਲਾਸ ਦਿਖਾਇਆ ਗਿਆ ਹੈ ਉਣੰਜਾ ਹਜ਼ਾਰ ਸੱਤ ਸੌ ਸਤਾਈ ਕਰੋੜ ਦਾ, ਕਿ ਹੋਰ ਸੂਬਿਆਂ ਨੂੰ ਪੈਸੇ ਮਿਲ ਚੁੱਕੇ ਨੇ, ਇਕੱਲੇ ਪੰਜਾਬ ਨੂੰ ਨਹੀਂ ਮਿਲੇ?
ਜੇ ਤਾਂ ਇਹ ਕੇਸ ਹੋਵੇ ਕਿ ਬਾਕੀ ਸੂਬਿਆਂ ਨੂੰ ਮਿਲ ਚੁੱਕੇ ਨੇ, ਸਿਰਫ ਪੰਜਾਬ ਨੂੰ ਇਹਨਾਂ ਤੋਂ ਵਾਂਝਾ ਰੱਖਿਆ ਗਿਆ ਹੈ, ਫਿਰ ਵੀ ਇਸ ਦਾ ਮੁੱਦਾ ਅਜਿਹੇ ਸਮੇਂ ਤੇ ਉਠਾਉਣਾ ਕਿਤੇ ਨਾ ਕਿਤੇ ਆਪਾਂ ਜਾਇਜ਼ ਕਹਿ ਸਕਦੇ ਸੀ। ਇਸੇ ਤਰੀਕੇ ਨਾਲ ਜਿਹੜੇ ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ, ਅੱਠ ਹਜ਼ਾਰ ਕਰੋੜ ਕਿਹਾ ਗਿਆ ਹੈ, ਉਸ ਦਾ ਕੇਸ ਪਹਿਲਾਂ ਹੀ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੇਂਦਰ ਦੇ ਨਾਲ ਲੜ ਰਹੀ ਹੈ। ਉਹ ਪੈਸਾ ਮੰਗਿਆ ਜਾ ਰਿਹਾ ਹੈ, ਉਹ ਲਿਟੀਗੇਸ਼ਨ ਦੇ ਅੰਡਰ ਹੈ, ਅਦਾਲਤਾਂ ਦੇ ਵਿੱਚ ਕੇਸ ਚੱਲ ਰਿਹਾ ਹੈ। ਉਸ ਨੂੰ ਹੜ੍ਹਾਂ ਦੀ ਸਹਾਇਤਾ ਦੇ ਨਾਲ ਜੋੜ ਕੇ ਕਿੰਨੀ ਕੁ ਸਿਆਣਪ ਕੀਤੀ ਗਈ ਹੈ, ਇਸ ਦੇ ਉੱਤੇ ਵੀ ਸਵਾਲ ਖੜ੍ਹੇ ਹੁੰਦੇ। ਸੋ ਜਿਹੜਾ ਸੱਠ ਹਜ਼ਾਰ ਕਰੋੜ ਰੁਪਇਆ ਬਣਾਇਆ ਗਿਆ ਹੈ, ਉਹਦੇ ਵਿੱਚੋਂ ਜਿਹੜਾ ਵੱਡਾ ਹਿੱਸਾ ਹੈ ਉਹ ਜੀਐਸਟੀ ਦਾ ਹੈ। ਉਸ ਦਾ ਵੀ ਕੋਈ ਇਸ ਤਰ੍ਹਾਂ ਦਾ ਕੇਸ ਨਹੀਂ ਬਣਦਾ ਕਿ ਕੋਈ ਵਿਤਕਰਾ ਹੋਇਆ ਹੋਵੇ ਜਾਂ ਉਹ ਫੌਰੀ ਤੌਰ ਤੇ ਕੇਂਦਰ ਜੇ ਜਾਰੀ ਕਰ ਦੇਵੇ ਤਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਏਗਾ। ਉਹਨੂੰ ਕਿਸੇ ਹੋਰ ਸਮੇਂ ਤੇ ਵੀ ਉਠਾਇਆ ਜਾ ਸਕਦਾ ਹੈ। ਇਹ ਮਾਮਲੇ ਲੰਮੇ ਚੱਲਦੇ ਹੁੰਦੇ ਨੇ, ਇਹਨਾਂ ਦਾ ਇਹਨਾਂ ਇਸ ਤਰੀਕਿਆਂ ਦੇ ਨਾਲ ਹੱਲ ਨਹੀਂ ਨਿਕਲਦਾ। ਜਦੋਂ ਵੀ ਕਿਸੇ ਵੀ ਸੂਬੇ ਦੇ ਵਿੱਚ ਕੋਈ ਕੁਦਰਤੀ ਆਫਤ ਆਉਂਦੀ ਹੈ, ਕੋਈ ਇਸ ਤਰ੍ਹਾਂ ਦੀ ਵਿਪਦਾ ਹੁੰਦੀ ਹੈ, ਤਾਂ ਹਮੇਸ਼ਾ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਸਹਾਇਤਾ ਕਰੇ। ਮਦਦ ਮੰਗੀ ਵੀ ਜਾਂਦੀ ਹੈ ਔਰ ਕੇਂਦਰ ਸਰਕਾਰ ਵੱਲੋਂ ਇਸ ਤਰੀਕੇ ਦੇ ਵਿਸ਼ੇਸ਼ ਪੈਕੇਜ ਵੀ ਐਲਾਨੇ ਜਾਂਦੇ ਨੇ। ਇਹ ਕੋਈ ਨਵੀਂ ਗੱਲ ਨਹੀਂ ਹੈ। ਤੇ ਜੇ ਇਸ ਸਮੇਂ ਪੰਜਾਬ ਸਰਕਾਰ ਉਸ ਤਰੀਕੇ ਦੀ ਮਦਦ ਮੰਗ ਲੇਗੀ ਤਾਂ ਕੀ ਉਹਦੇ ਵਿੱਚ ਸਰਕਾਰ ਦਾ ਕੱਦ ਛੋਟਾ ਹੋ ਜਾਏਗਾ, ਉਹਦੇ ਵਿੱਚ ਕੀ ਕੋਈ ਬੇਇੱਜ਼ਤੀ ਹੋ ਜਾਏਗੀ? ਕਿਸ ਤਰੀਕੇ ਦੀ ਸੋਚ ਮੁੱਖ ਮੰਤਰੀ ਵੱਲੋਂ ਇਸ ਸਮੇਂ ਦਿਖਾਈ ਗਈ? ਇੱਥੇ ਕਈ ਵਾਰ ਇਸ ਚੀਜ਼ ਦਾ ਵੀ ਜ਼ਿਕਰ ਹੁੰਦਾ ਹੈ ਕਿ ਕੇਂਦਰ ਸਰਕਾਰ ਨੂੰ ਕਿਹੜਾ ਪਤਾ ਨਹੀਂ ਕਿ ਇੱਥੇ ਨੁਕਸਾਨ ਹੋਇਆ ਹੈ, ਹੜ੍ਹ ਆਏ ਨੇ, ਉਹ ਆਪਣੇ ਆਪ ਸਹਾਇਤਾ ਦਾ ਐਲਾਨ ਕਰ ਦੇਵੇ। ਉਹ ਸਟੇਟ ਵੱਲੋਂ ਜਾਂ ਸੂਬੇ ਵੱਲੋਂ ਮੰਗ ਉੱਠੇਗੀ ਜਾਂ ਮੰਗ ਕੀਤੀ ਜਾਏਗੀ, ਉਸ ਦਾ ਇੰਤਜ਼ਾਰ ਕਿਉਂ ਕਰਦੀ ਹੈ? ਇੱਥੇ ਵੀ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਜਦੋਂ ਵੀ ਕੋਈ ਸਰਕਾਰੀ ਕੰਮ ਹੁੰਦੇ ਨੇ, ਉਹਨਾਂ ਦੇ ਵਿੱਚ ਲਿਖਤ ਪੜ੍ਹਤ ਜਾਂ ਇਸ ਤਰ੍ਹਾਂ ਦੇ ਪ੍ਰੋਟੋਕਾਲ ਬਣੇ ਹੁੰਦੇ ਨੇ ਜਿਨ੍ਹਾਂ ਦੀ ਪਾਲਣਾ ਕਰਨੀ ਹੁੰਦੀ ਹੈ। ਲੇਕਿਨ ਉਹਨਾਂ ਉਹਨਾਂ ਪ੍ਰੋਟੋਕਾਲਸ ਦੀ ਪਾਲਣਾ ਕਰਨ ਦੇ ਨਾਲੋਂ, ਉਹ ਮੁਲਾਂਕਣ ਕਰਕੇ ਪੈਸੇ ਮੰਗਣ ਦੇ ਨਾਲੋਂ, ਅਸੀਂ ਪੁਰਾਣੇ ਬਕਾਏ ਨੂੰ ਹੜ੍ਹਾਂ ਨਾਲ ਜੋੜ ਕੇ ਮੰਗ ਰਹੇ ਹਾਂ, ਉਹਦੇ ਵਿੱਚ ਸੂਬੇ ਦਾ ਕੀ ਭਲਾ ਹੋਏਗਾ, ਇਹ ਸਮਝ ਤੋਂ ਪਰੇ ਹੈ। ਹੁਣ ਹਰ ਮਾਮਲੇ ਦੇ ਵਿੱਚ ਕੀ ਸਾਨੂੰ ਸਿਆਸਤ ਕਰਨੀ ਚਾਹੀਦੀ ਹੈ? ਕਿ ਕਈ ਮਾਮਲੇ ਅਜਿਹੇ ਨਹੀਂ ਹੋਣੇ ਚਾਹੀਦੇ? ਜਦੋਂ ਕੋਈ ਆਪਦਾ ਆਈ ਹੋਵੇ, ਕੋਈ ਵਿਪਦਾ ਪਈ ਹੋਵੇ ਲੋਕਾਂ ਤੇ, ਉਦੋਂ ਸਿਆਸਤ ਨੂੰ ਪਰੇ ਰੱਖ ਕੇ ਸੂਬੇ ਦੇ ਲੋਕਾਂ ਦੀ ਭਲਾਈ ਬਾਰੇ ਨਹੀਂ ਸੋਚਿਆ ਜਾਣਾ ਚਾਹੀਦਾ? ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਉਹ ਚਾਹੇ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਨੇ, ਪਰ ਸਾਰੀਆਂ ਹੀ ਸਿਆਸਤ ਕਰ ਰਹੀਆਂ ਹਨ। ਇਹੀ ਪੰਜਾਬ ਦੀ ਭਾਜਪਾ ਦਾ ਜਿਹੜਾ ਯੂਨਿਟ ਹੈ, ਹਜੇ ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਕੇਂਦਰ ਦੀਆਂ ਜੋ ਸਕੀਮਾਂ ਨੇ ਉਹਨਾਂ ਨੂੰ ਪਿੰਡ-ਪਿੰਡ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਕੈਂਪ ਲਾ ਰਹੇ ਹਾਂ, ਇਹ ਦਿਖਾਵਾ ਕੀਤਾ ਜਾ ਰਿਹਾ ਸੀ। ਵੱਡੇ ਪੱਧਰ ਤੇ ਮੂਹਰੇ ਹੋ ਹੋ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਜਾ ਰਹੀਆਂ ਸੀ। ਇਹ ਕਿਹਾ ਜਾ ਰਿਹਾ ਸੀ ਕਿ ਸੂਬੇ ਦੀ ਸਰਕਾਰ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਨਹੀਂ ਪਹੁੰਚਾ ਰਹੀ, ਉਹਨਾਂ ਨੂੰ ਪਹੁੰਚਾਉਣ ਦੇ ਲਈ ਅਸੀਂ ਕੈਂਪ ਲਾ ਰਹੇ ਹਾਂ, ਅਸੀਂ ਕੁਰਬਾਨੀਆਂ ਦੇਵਾਂਗੇ, ਅਸੀਂ ਲੜਾਈ ਲੜਾਂਗੇ। ਇਹ ਸਾਰਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਤੇ ਹੁਣ ਜਦੋਂ ਸੂਬੇ ਦੇ ਲੋਕਾਂ ਤੇ ਵਾਕਿਆ ਹੀ ਭੀੜ ਪਈ ਹੈ, ਜਦੋਂ ਲੋੜ ਹੈ ਉਹਨਾਂ ਨੂੰ ਮਦਦ ਦੀ, ਤਾਂ ਸੁਨੀਲ ਜਾਖੜ ਇੱਕ ਚਿੱਠੀ ਲਿਖ ਕੇ ਸਾਰ ਦਿੰਦੇ ਨੇ। ਹੁਣ ਉਹ ਨੇਤਾ ਕਿੱਥੇ ਗਏ ਜਿਹੜੇ ਗ੍ਰਿਫਤਾਰੀਆਂ ਦਿੰਦੇ ਸੀ? ਉਹ ਆਵਾਜ਼ ਉਸ ਤਰੀਕੇ ਦੇ ਨਾਲ, ਬੁਲੰਦ ਤਰੀਕੇ ਦੇ ਨਾਲ ਕਿਉਂ ਨਹੀਂ ਉਠਾਈ ਜਾ ਰਹੀ? ਮਦਦ ਦੀ ਮੰਗ ਕਿਉਂ ਨਹੀਂ ਕੀਤੀ ਜਾ ਰਹੀ? ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਉਹ ਭਗਵੰਤ ਮਾਨ ਤੇ ਤਾਂ ਜੇ ਉਹ ਅੱਧੇ ਦਿਨ ਵਾਸਤੇ ਤਾਮਿਲਨਾਡੂ ਚਲਾ ਗਿਆ ਸੀ, ਬੜੇ ਇਲਜ਼ਾਮ ਲਾਉਂਦੀ ਹੈ ਕਿ ਸੂਬੇ ਨੂੰ ਛੱਡ ਕੇ ਭੱਜ ਗਿਆ ਸੀ। ਉਹ ਆਪ ਵੀ ਜਦੋਂ ਇੱਕ ਪਾਸੇ ਹੜ੍ਹ ਆਏ ਹੋਏ ਨੇ ਤਾਂ ਉਹ ਸੰਵਿਧਾਨ ਬਚਾਓ ਦੀਆਂ ਰੈਲੀਆਂ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਵੱਲੋਂ ਉਹ ਪ੍ਰੋਗਰਾਮ ਰੱਦ ਨਹੀਂ ਕੀਤੇ ਗਏ। ਜੇ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਪਹਿਲਾਂ ਲੋਕਾਂ ਨੂੰ ਤਾਂ ਬਚਾ ਲਓ, ਸੰਵਿਧਾਨ ਤਾਂ ਬਾਅਦ 'ਚ ਵੀ ਬਚਾਇਆ ਜਾ ਸਕਦਾ ਹੈ। ਇਸੇ ਤਰੀਕੇ ਨਾਲ ਜੇ ਸੱਤਾ ਧਿਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਵੀ ਇਸ ਦੇ ਵਿੱਚ ਕੇਂਦਰ ਦੇ ਨਾਲ ਲੜਾਈ ਨੂੰ ਹੋਰ ਵਧਾ ਕੇ ਦਿਖਾਉਣਾ ਚਾਹ ਰਹੀ ਹੈ। ਸਾਡੇ ਨਾਲ ਵਿਤਕਰਾ ਹੋਇਆ ਹੈ, ਅਸੀਂ ਉਹ ਜਿਹੜਾ ਰੋਕਿਆ ਹੋਇਆ ਪੈਸਾ ਹੈ ਉਹ ਮੰਗ ਰਹੇ ਹਾਂ, ਆਪਣੇ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ ਮੰਗ ਰਹੇ। ਇਸ ਤਰ੍ਹਾਂ ਦੀ ਲਾਈਨ ਲੈ ਕੇ ਉਹ ਵੀ ਸਿਆਸਤ ਨੂੰ ਹੀ ਅੱਗੇ ਵਧਾ ਰਹੇ ਨੇ, ਉਹ ਵੀ ਕੋਈ ਲੋਕਾਂ ਦੀ ਭਲਾਈ ਵਾਸਤੇ ਮਦਦ ਜਾਂ ਸਹਾਇਤਾ ਨਹੀਂ ਮੰਗ ਰਹੇ। ਸੋ ਕੁੱਲ ਮਿਲਾ ਕੇ ਜੋ ਕੁਝ ਵੀ ਹੋ ਰਿਹਾ ਹੈ ਉਹਦੇ ਵਿੱਚ ਸਿਆਸਤ ਜ਼ਿਆਦਾ ਭਾਰੂ ਦਿਖਾਈ ਦੇ ਰਹੀ ਹੈ, ਲੋਕਾਂ ਦੀ ਭਲਾਈ ਜਾਂ ਲੋਕਾਂ ਦੀ ਵੈਲਫੇਅਰ ਉਹ ਨਹੀਂ ਦਿਖਾਈ ਦੇ ਰਹੀ। ਜਿੱਥੇ ਹਾਲਾਤ ਇਹ ਨੇ ਕਿ ਕਈ ਲੋਕ ਇਹਨਾਂ ਹੜ੍ਹਾਂ ਨੂੰ ਵੀ ਕਿਸੇ ਸਾਜ਼ਿਸ਼ ਦਾ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਜਾਣਬੁੱਝ ਕੇ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਇਕੱਠਾ ਕੀਤਾ ਗਿਆ, ਫਿਰ ਪੰਜਾਬ ਨੂੰ ਡੋਬਣ ਦੇ ਲਈ ਇਹ ਪਾਣੀ ਛੱਡਿਆ ਗਿਆ। ਕਈ ਪੜ੍ਹੇ ਲਿਖੇ ਬਹੁਤ ਆਪਣੇ ਆਪ ਨੂੰ ਬੁੱਧੀਜੀਵੀ ਜਾਂ ਵਿਦਵਾਨ ਕਹਾਉਣ ਵਾਲੇ ਲੋਕ ਵੀ ਇਸ ਸਾਜ਼ਿਸ਼ ਦੀਆਂ ਥਿਊਰੀਆਂ ਨੂੰ ਅੱਗੇ ਵਧਾ ਰਹੇ ਨੇ। ਕਿਉਂ ਵਧਾ ਰਹੇ ਨੇ, ਕਿਸ ਕਰਕੇ ਵਧਾ ਰਹੇ ਨੇ, ਇਹ ਸਾਡੀ ਸਮਝ ਤੋਂ ਪਰੇ ਹੈ। ਲੇਕਿਨ ਕੀ ਇਕੱਲਾ ਹੜ੍ਹ ਪੰਜਾਬ ਦੇ ਵਿੱਚ ਆਇਆ ਹੈ? ਕੀ ਜੰਮੂ ਕਸ਼ਮੀਰ ਦੇ ਵਿੱਚ ਪੰਜਾਬ ਤੋਂ ਕਿਤੇ ਵੱਧ ਨੁਕਸਾਨ ਨਹੀਂ ਹੋਇਆ? ਕੀ ਹਿਮਾਚਲ ਦੇ ਵਿੱਚ ਲੋਕ ਨਹੀਂ ਮਾਰੇ ਜਾ ਰਹੇ, ਨੁਕਸਾਨ ਨਹੀਂ ਹੋਇਆ? ਕੀ ਉੱਤਰਾਖੰਡ ਦੇ ਵਿੱਚ, ਯੂਪੀ ਦੇ ਵਿੱਚ ਜਾਂ ਰਾਜਸਥਾਨ ਦੇ ਕਈ ਹਿੱਸਿਆਂ 'ਚ, ਗੁਜਰਾਤ ਦੇ ਵਿੱਚ ਹੜ੍ਹ ਨਹੀਂ ਆਉਂਦੇ? ਹਰ ਸਾਲ ਆਉਂਦੇ ਨੇ, ਪਰ ਅਸੀਂ ਕਦੇ ਵੀ ਕਿਸੇ ਸੂਬੇ ਤੋਂ ਇਹ ਗੱਲ ਨਹੀਂ ਸੁਣਦੇ ਕਿ ਜਾਣਬੁੱਝ ਕੇ ਸਰਕਾਰ ਸਾਡੇ ਲੋਕਾਂ ਨੂੰ ਖਤਮ ਕਰਨ ਤੇ ਤੁਲੀ ਹੈ, ਸਾਡੇ ਸੂਬੇ ਨੂੰ ਮਾਰਨ ਤੇ ਤੁਲੀ ਹੈ, ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜੀਆਂ ਗਈਆਂ ਨੇ। ਇਹ ਕਹਾਣੀ ਸਿਰਫ ਤੇ ਸਿਰਫ ਪੰਜਾਬ ਦੇ ਵਿੱਚੋਂ ਨਿਕਲਦੀ ਹੈ। ਹੁਣ ਤਾਂ ਇੱਥੋਂ ਤੱਕ ਅਠਾਸੀ ਦੇ ਵਿੱਚ ਜੋ ਹੜ੍ਹ ਆਏ ਸੀ ਉਸ ਨੂੰ ਵੀ ਸਾਜ਼ਿਸ਼ ਦੱਸਿਆ ਜਾ ਰਿਹਾ ਹੈ ਤੇ ਉਸੇ ਸਾਜ਼ਿਸ਼ ਨੂੰ ਦੁਬਾਰਾ ਚਲਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਕਹਾਣੀਆਂ ਵੀ ਬਾਹਰ ਆਉਣ ਲੱਗ ਗਈਆਂ ਨੇ। ਅਸੀਂ ਆਪਣਾ ਮਜ਼ਾਕ ਖੁਦ ਉਡਵਾ ਰਹੇ ਹਾਂ, ਕਮਲੀਆਂ ਮਾਰਨ ਤੋਂ ਬਾਜ ਨਹੀਂ ਆ ਰਹੇ। ਅਜਿਹੇ ਮੌਕੇ ਇਹਨਾਂ ਕਮਲਪੁਣੇ ਨੂੰ ਸਾਈਡ ਤੇ ਰੱਖ ਕੇ, ਸਿਆਸਤਾਂ ਨੂੰ ਸਾਈਡ ਤੇ ਰੱਖ ਕੇ ਲੋਕਾਂ ਦੀ ਮਦਦ ਕਰਨ ਦੇ ਹੁੰਦੇ ਨੇ। ਲੋਕਾਂ ਦੀ ਮਦਦ ਵਾਸਤੇ ਕੰਮ ਕਰਨਾ ਚਾਹੀਦਾ ਹੈ। ਉਹਦੇ ਲਈ ਜੇ ਕੇਂਦਰ ਤੋਂ ਪੈਸਾ ਚਾਹੀਦਾ ਹੈ, ਕੋਈ ਪੈਕੇਜ ਚਾਹੀਦਾ ਹੈ, ਉਸ ਦੀ ਮੰਗ ਕਰਨੀ ਚਾਹੀਦੀ ਹੈ। ਉਹ ਵੀ ਪੰਜਾਬ ਦਾ ਹੱਕ ਹੈ। ਤੁਸੀਂ ਆਪਣੇ ਹੱਕ ਵਾਸਤੇ ਕਿਸੇ ਤੋਂ ਮਦਦ ਮੰਗ ਰਹੇ ਹੋ, ਕਿਸੇ ਕੋਲੋਂ ਭੀਖ ਨਹੀਂ ਮੰਗ ਰਹੇ। ਸੋ ਉਹ ਪੈਕੇਜ ਮੰਗ ਕੇ, ਉਹ ਸਹਾਇਤਾ ਮੰਗਣ ਦੀ ਥਾਂ ਤੇ ਅਸੀਂ ਸੱਠ ਹਜ਼ਾਰ ਕਰੋੜ ਦਾ ਇੱਕ ਫਿਗਰ ਲੈ ਆਏ ਹਾਂ, ਉਸ ਨੂੰ ਕਹਿ ਰਹੇ ਹਾਂ ਕਿ ਸਾਡਾ ਪੈਸਾ ਰੋਕਿਆ ਹੋਇਆ ਹੈ, ਉਹ ਜਾਰੀ ਕਰੋ, ਉਹਦੇ ਵਿੱਚ ਕੋਈ ਸਿਆਣਪ ਨਹੀਂ ਹੈ। ਜੇ ਕੇਂਦਰ ਸਰਕਾਰ ਇਹ ਕਹਿ ਦੇਵੇ ਕਿ ਜਿਵੇਂ ਬਾਕੀ ਸੂਬਿਆਂ ਦਾ ਵੀ ਨੁਕਸਾਨ ਹੋਇਆ ਹੈ, ਜਦੋਂ ਉਹਨਾਂ ਨੂੰ ਪੈਸਾ ਰਿਲੀਜ਼ ਕਰਾਂਗੇ ਉਦੋਂ ਵੀ ਪੰਜਾਬ ਨੂੰ ਵੀ ਕਰ ਦੇਵਾਂਗੇ, ਤਾਂ ਫਿਰ ਪੰਜਾਹ ਹਜ਼ਾਰ ਕਰੋੜ ਤਾਂ ਤੁਹਾਡਾ ਇਹ ਸੱਠ ਹਜ਼ਾਰ ਤੋਂ ਸਿੱਧਾ ਹੀ ਨਿਕਲ ਗਿਆ, ਫਿਰ ਤੁਹਾਡੇ ਪੱਲੇ ਕੀ ਰਹੂਗਾ? ਇਸੇ ਤਰੀਕੇ ਨਾਲ ਅੱਠ ਹਜ਼ਾਰ ਕਰੋੜ ਆਰ ਡੀ ਐਫ ਦਾ, ਉਹ ਤੇ ਇਹ ਕੇਂਦਰ ਕਹਿ ਦੇਵੇ ਕਿ ਇਹ ਤਾਂ ਅਦਾਲਤ ਦੇ ਵਿੱਚ ਫੈਸਲਾ ਜਦੋਂ ਹੋਊਗਾ ਉਦੋਂ ਹੀ ਇਹਦਾ ਕੋਈ ਹੱਲ ਨਿਕਲੇਗਾ। ਸਾਰਾ ਪੈਸਾ ਇੱਕ ਝਟਕੇ ਦੇ ਵਿੱਚੋਂ ਮੰਗ ਖਤਮ ਹੋ ਜਾਏਗੀ। ਉਹ ਜਿਹੜੀ ਤੁਸੀਂ ਚਿੱਠੀ ਲਿਖੀ ਹੈ, ਉਹ ਚਿੱਠੀ ਦਾ ਕੋਈ ਅਸਰ ਨਹੀਂ ਰਹੇਗਾ, ਕੋਈ ਮਤਲਬ ਨਹੀਂ ਰਹਿ ਜਾਂਦਾ। ਫਿਰ ਤੁਸੀਂ ਪੈਸਾ ਕਿੱਥੋਂ ਲੈ ਕੇ ਆਵੋਗੇ? ਲੋਕਾਂ ਨੂੰ ਮੁਆਵਜ਼ਾ ਤਾਂ ਬਣਦਾ ਹੈ ਨਾ ਦੇਣਾ, ਉਹ ਕਿੱਥੋਂ ਦੇਵੋਗੇ ਫਿਰ? ਸੋ ਇੱਥੇ ਇਸ ਤਰੀਕੇ ਨਾਲ ਸਿਆਸਤ ਕਰਨ ਦੀ ਬਜਾਏ, ਇਹ ਦਿਖਾਉਣ ਦੀ ਬਜਾਏ ਕਿ ਅਸੀਂ ਹੱਕ ਮੰਗ ਰਹੇ ਹਾਂ, ਅਸੀਂ ਕਿਸੇ ਤੋਂ ਮਦਦ ਦੀ ਲਈ ਹੱਥ ਨਹੀਂ ਵਧਾ ਰਹੇ ਜਾਂ ਭੀਖ ਨਹੀਂ ਮੰਗ ਰਹੇ, ਇੱਥੇ ਦੂਰਦਰਸ਼ਤਾ ਦਿਖਾਉਣੀ ਚਾਹੀਦੀ ਸੀ, ਇੱਥੇ ਸਟੇਟਸਮੈਨ ਬਣਨ ਦੀ ਲੋੜ ਸੀ, ਇੱਥੇ ਬਾਕੀ ਪਾਰਟੀਆਂ ਨੂੰ ਆਪਣੇ ਨਾਲ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਫਿਰ ਅਮਿਤ ਸ਼ਾਹ ਨੂੰ ਮਿਲਣਾ ਚਾਹੀਦਾ ਸੀ, ਕਿਉਂਕਿ ਨਰਿੰਦਰ ਮੋਦੀ ਤਾਂ ਵਿਦੇਸ਼ ਦੇ ਦੌਰੇ ਤੇ ਗਏ ਹੋਏ ਨੇ, ਚੀਨ ਗਏ ਹੋਏ ਨੇ। ਓਨੇ ਸਮੇਂ ਦੇ ਵਿੱਚ ਗ੍ਰਹਿ ਮੰਤਰੀ ਨੂੰ ਮਿਲ ਕੇ ਇੱਕ ਪੈਕੇਜ ਦੀ ਮੰਗ ਕਰਨੀ ਚਾਹੀਦੀ ਸੀ। ਇੱਥੇ ਪੰਜਾਬ ਭਾਜਪਾ ਦੇ ਉੱਤੇ ਵੀ ਦਬਾਅ ਬਣਾਉਣਾ ਚਾਹੀਦਾ ਸੀ, ਉਹਨਾਂ ਨੂੰ ਅੱਗੇ ਲਾਉਣਾ ਚਾਹੀਦਾ ਸੀ ਕਿ ਜਿਵੇਂ ਤੁਸੀਂ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਸੀ, ਹੁਣ ਵੀ ਕੇਂਦਰ ਤੋਂ ਉਸੇ ਤਰੀਕੇ ਦਾ ਪੈਕੇਜ ਲੈ ਕੇ ਆਓ ਤਾਂ ਕਿ ਕਿਸਾਨਾਂ ਨੂੰ, ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ, ਉਹਨਾਂ ਨੂੰ ਮੁੜ ਪਟੜੀ ਤੇ ਲਿਆਂਦਾ ਜਾ ਸਕੇ। ਜੋ ਸੂਬੇ ਦੀ ਆਰਥਿਕਤਾ ਲੀਹ ਤੋਂ ਲਹਿਣ ਦੇ ਕੰਢੇ ਆਈ ਹੋਈ ਹੈ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਤੱਕ ਬਚਾਇਆ ਜਾ ਸਕੇ। ਇਹ ਸਾਰੇ ਕੰਮ ਕਰਨ ਦੀ ਲੋੜ ਸੀ, ਨਾ ਕਿ ਇਸ ਸਮੇਂ ਇਸ ਤਰ੍ਹਾਂ ਦੀ ਸਿਆਸਤ ਕਰਨ ਦੀ ਲੋੜ। ਸੋ ਉਮੀਦ ਕਰਦੇ ਹਾਂ ਸਰਕਾਰਾਂ ਆਪਣੀਆਂ ਗਲਤੀਆਂ ਤੋਂ ਕੁਝ ਸਿੱਖਣਗੀਆਂ। ਹਜੇ ਵੀ ਸਮਾਂ ਲੰਘਿਆ ਨਹੀਂ ਹੈ, ਹਜੇ ਵੀ ਕੁਝ ਵਿਗੜਿਆ ਨਹੀਂ ਹੈ। ਇੱਕ ਚਿੱਠੀ ਹੋਰ ਲਿਖੀ ਜਾ ਸਕਦੀ ਹੈ, ਆਲ ਪਾਰਟੀ ਮੀਟਿੰਗ ਬੁਲਾਈ ਜਾ ਸਕਦੀ ਹੈ, ਭਾਜਪਾ ਦੇ ਉੱਤੇ ਦਬਾਅ ਬਣਾਇਆ ਜਾ ਸਕਦਾ ਹੈ, ਪੰਜਾਬ ਭਾਜਪਾ ਦੇ ਯੂਨਿਟ ਦੇ ਉੱਤੇ, ਉਹਨਾਂ ਨੂੰ ਅੱਗੇ ਲਾ ਕੇ ਕੇਂਦਰ ਸਰਕਾਰ ਦੇ ਕੋਲ ਇੱਕ ਵਿਸ਼ੇਸ਼ ਪੈਕੇਜ ਮੰਗਣਾ ਚਾਹੀਦਾ ਹੈ, ਇੱਕ ਬਹੁਤ ਵੱਡੀ ਰਕਮ ਦੀ ਮੰਗ ਕਰਨੀ ਚਾਹੀਦੀ ਹੈ। ਇਹ ਨਿਯਮਾਂ ਦੇ ਵਿੱਚ ਬਦਲਾਅ ਵੀ ਕਰਾਉਣੇ ਚਾਹੀਦੇ ਨੇ ਤਾਂ ਕਿ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਜੋ ਕਿਹਾ ਜਾ ਰਿਹਾ ਹੈ ਉਹ ਮੁਆਵਜ਼ਾ ਦਿੱਤਾ ਜਾ ਸਕੇ। ਔਰ ਉਮੀਦ ਕਰਦੇ ਹਾਂ ਕਿ ਸਰਕਾਰਾਂ ਸੁਣਨਗੀਆਂ, ਇਸ ਤਰੀਕੇ ਨਾਲ ਕੇਂਦਰ ਤੋਂ ਕੋਈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾਏਗੀ, ਕੇਂਦਰ ਤੇ ਦਬਾਅ ਬਣਾਇਆ ਜਾਏਗਾ ਕਿ ਇਸ ਤਰ੍ਹਾਂ ਦਾ ਪੈਕੇਜ ਦਾ ਐਲਾਨ ਜਲਦੀ ਤੋਂ ਜਲਦੀ ਹੋਵੇ ਤਾਂ ਕਿ ਲੋਕਾਂ ਦਾ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਕੀਤੀ ਜਾ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।